Sees Diya Par Sir Na Diya. ਇਹ ਜਿਹੜੀ ਸਾਈਕਲ ਯਾਤਰਾ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਜਨਮ ਸਥਾਨ ਅੰਮ੍ਰਿਤਸਰ ਤੱਕ ਜਾਣੀ ਹੈ, ਉਹਦਾ ਇਹ ਇੰਪੋਰਟੈਂਸ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਕਿਉਂ ਦਿੱਤੀ? ਸ਼ਹਾਦਤ ਦਿੱਤੀ ਕਨਵਰਜਨ ਦੇ ਖਿਲਾਫ, ਕਿ ਜਦੋਂ ਤਿਲਕ ਤੇ ਜਨੇਊ ਉਤਾਰਿਆ ਜਾ ਰਿਹਾ ਸੀਗਾ ਤੇ ਕਸ਼ਮੀਰੀ ਪੰਡਿਤ ਪੰਡਿਤ ਰਾਮ ਅਨੰਦਪੁਰ ਸਾਹਿਬ ਆਉਂਦੇ ਨੇ, ਇਹ ਸਾਰਿਆਂ ਨੂੰ ਇਤਿਹਾਸ ਪਤਾ ਹੈ। ਔਰ ਜਦੋਂ ਗੁਰੂ ਸਾਹਿਬ ਗ੍ਰਿਫਤਾਰੀ ਦੇ ਦਿੰਦੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਜੋ ਗ੍ਰਿਫਤਾਰੀ ਦੇ ਦਿੰਦੇ ਨੇ, ਉਦੋਂ ਔਰੰਗਜ਼ੇਬ ਨੇ ਵਾਹ ਲਾ ਲਿਆ ਪੂਰਾ, ਛੇ ਮਹੀਨੇ ਤੱਕ ਕੈਦ ਰੱਖਿਆ। ਜਿੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਉੱਥੇ ਉਹਨਾਂ ਨੂੰ ਲਾਲਚ ਦਿੱਤੇ ਗਏ। ਨਾ ਗੁਰੂ ਸਾਹਿਬ ਔਰ ਸਿੱਖ ਜਿਹੜੇ ਸੀ ਨਾਲ, ਨਾ ਉਹ ਲਾਲਚਾਂ ਦੇ ਵਿੱਚ ਆਏ, ਨਾ ਉਹ ਤਸੀਹਿਆਂ ਤੋਂ ਡਰੇ ਔਰ ਅਖੀਰ ਸੁਪਰੀਮ ਸੈਕਰੀਫਾਈਸ ਦਿੱਤਾ। ਸਾਡੇ ਇਤਿਹਾਸ ਦੇ ਵਿੱਚ ਮੈਂ ਸਮਝਦਾ ਕਿ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਨ ਤੋਂ ਪਹਿਲੇ ਜਦੋਂ ਸੂਬਾ ਸਰਹੰਦ ਤੇ ਉਹਦੇ ਸਾਥੀ ਲਾਲਚ ਦਿੰਦੇ ਨੇ ਕਿ ਤੁਹਾਨੂੰ ਹੂਰਾਂ ਪਰੀਆਂ ਦਿੱਤੀਆਂ ਜਾਣਗੀਆਂ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਰਾਜ ਬਖਸ਼ਿਆ ਜਾਏਗਾ, ਲੇਕਿਨ ਤੁਸੀਂ ਇਸਲਾਮ ਕਬੂਲ ਕਰ ਲਓ, ਤੇ ਸਾਹਿਬਜ਼ਾਦਿਆਂ ਨੇ ਨੀਹਾਂ 'ਚ ਚਿਣਨਾ ਕਬੂਲ ਕੀਤਾ ਸੀ, ਆਪਣੇ ਦਾਦੇ ਵਾਕਣ ਸ਼ਹਾਦਤ ਦੇ ਰਾਹ ਤੇ ਜਾਣਾ ਮਨਜ਼ੂਰ ਕੀਤਾ ਸੀ, ਲੇਕਿਨ ਆਪਣਾ ਦੀਨ ਨਹੀਂ ਡੋਲਣ ਦਿੱਤਾ ਸੀਗਾ ਔਰ ਸ਼ਹਾਦਤ ਦਿੱਤੀ ਸੀ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਕਨਵਰਜਨ ਚੱਲ ਰਹੀ ਹੈ ਔਰ ਉਹ ਕਨਵਰਜਨ ਲਾਲਚਾਂ ਕਰਕੇ ਚੱਲਦੀ ਪਈ ਹੈ। ਹਿੰਦੁਸਤਾਨ ਤੋਂ ਬਾਹਰ ਕਈ ਜਗ੍ਹਾ ਤੇ ਕਈ ਧਾਰਮਿਕ ਚਿੰਨ੍ਹਾਂ ਦੇ ਉੱਤੇ ਕੁਐਸਚਨ ਮਾਰਕ ਕੀਤਾ ਜਾਂਦਾ ਹੈ। ਸਾਡੀ ਜਿਹੜੀ ਯਾਤਰਾ ਹੈ ਉਸ ਨੂੰ ਅਵੇਅਰ ਕਰਨ ਵਾਸਤੇ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਆਪਣੇ ਧਾਰਮਿਕ ਚਿੰਨ੍ਹਾਂ ਦੇ ਨਾਲ, ਆਪਣੇ ਧਰਮ ਨੂੰ ਆਜ਼ਾਦੀ ਦੇ ਮਨਾਉਣ ਦੇ ਨਾਲ ਆਪਣੀ ਸ਼ਹਾਦਤ ਦਿੱਤੀ ਸੀ। ਔਰ ਇਹ ਸਾਈਕਲ ਯਾਤਰਾ ਅਵੇਅਰਨੈਸ ਕ੍ਰੀਏਟ ਕਰੇਗੀ ਕਿ ਕਿਸੇ ਕਿਸਮ ਦੀ ਕਨਵਰਜਨ ਜ਼ਬਰਨ ਹੋਵੇ, ਉਹ ਕਨਵਰਜਨ ਲਾਲਚ ਅਧੀਨ ਹੋਵੇ ਜਾਂ ਕਿਸੇ ਹੋਰ ਮਨਸੂਬੇ ਨਾਲ ਕੀਤੀ ਜਾਵੇ, ਅਸੀਂ ਉਹਦੇ ਖਿਲਾਫ ਹਾਂ। ਜਿਹੜਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ, ਉਹ ਹਮੇਸ਼ਾ ਗੁਰੂ ਤੇਗ ਬਹਾਦਰ ਦੇ ਅਸੂਲਾਂ ਤੇ ਚੱਲਦੇ ਹੋਏ ਉਸ ਕਨਵਰਜਨ ਦੀ ਮੁਖਾਲਫਤ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।